ਜਿੱਥੇ ਜਸਕੀਰਤ ਨਾਮ ਦੇ ਬੰਦੇ ਦੀ ਡੈਥ ਹੋ ਗਈ ਸੀ ਤੇ ਇਹਦੀ ਗੱਡੀ ਨੂੰ ਅੱਗ ਲੱਗ ਗਈ ਸੀ ਸੋ ਇਹ ਬਲਾਈਂਡ ਮਰਡਰ ਜਿਹਾ ਇੱਕ ਤਰ੍ਹਾਂ ਦਾ ਬਾਈ ਜੀ ਮੈਂ ਜੱਸੇ ਦਾ ਕਤਲ ਕੀਤਾ ਮੈਂ ਕੱਲ੍ਹ ਨੇ ਕੀਤਾ ਇੱਕ ਬੰਦਾ ਹੈਗਾ ਜਿਹਦਾ ਨਾਮ ਰਮਨਦੀਪ ਹੈ ਤੇ ਉਹ ਉਹ ਆਪਣੇ ਸਭੂ ਸਾਥੀਆਂ ਨਾਲ ਉਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਅੱਜ ਸਵੇਰੇ ਜਿਹੜਾ ਮੇਨ ਦੋਸ਼ੀ ਹੈ ਰਮਨਦੀਪ ਉਹਨੂੰ ਅਰੈਸਟ ਕਰ ਲਿਆ ਇਸ ਨੰਬਰ 30 ਜਿਹੜਾ ਮੁਕੱਦਮਾ ਨੰਬਰ ਹੈਗਾ 173/25 ਅੰਡਰ 110 190 191 324 4 ਬੀਐਨਐਸ ਉਹਦੇ ਵਿੱਚ ਇਹਦੀ ਗ੍ਰਿਫਤਾਰੀ ਹੋ ਗਈ ਹੈ ਜਿਹੜਾ ਮੇਨ ਦੋਸ਼ੀ ਹੈ ਤੇ ਇੱਕ ਜਿਹੜਾ ਮਰਨ ਵਾਲਾ ਵਿਅਕਤੀ ਹੈਗਾ ਤਸਕੀਰਤ ਉਹਦਾ 45 ਬੋਰ ਦਾ ਪਿਸਟਲ ਵਿਦ ਮੈਗਜ਼ਨ ਵੀ ਮਿਲਿਆ ਹੈਗਾ ਗੱਡੀ ਚੋਂ ਸੋ ਉਹ ਵੀ ਅਸੀਂ ਰਿਕਵਰ ਕਰ ਲਿਆ ਕ੍ਰੀਮ ਸ਼ੁਰੂ ਜਿਵੇਂ ਆਪਾਂ ਨੂੰ ਜੀ ਪਤਾ ਹੀ ਹੈ ਕਿ 29 ਜੁਲਾਈ 2025 ਨੂੰ ਰਾਤ ਨੂੰ 8:30 9:00 ਵਜੇ ਇੱਕ ਬੜੀ ਮੰਦਭਾਗੀ ਘਟਨਾ ਹੋਈ ਸੀ ਕੋਠੇ ਸ਼ੇਰਜੰਗ ਪਿੰਡ ਪੰਡਾ थाना ਸਿੱਟੀ ਜਗਰਾਉਂ ਦੇ ਵਿੱਚ ਜਿੱਥੇ ਜਸਕੀਰਤ ਨਾਮ ਦੇ ਬੰਦੇ ਦੀ ਡੈਥ ਹੋ ਗਈ ਸੀ ਤੇ ਇਹਦੀ ਗੱਡੀ ਨੂੰ ਅੱਗ ਲੱਗ ਗਈ ਸੀ ਸਕੋਰਪਿਓ ਗੱਡੀ ਜਿਹਦਾ ਨੰਬਰ ਹੈ PB10 JZ2700 ਸੋ ਇ ਬਲਾਈਂਡ ਮਰਡਰ ਸੀਗਾ ਇੱਕ ਤਰ੍ਹਾਂ ਦਾ ਤੇ ਇਮੀਡੀਏਟਲੀ ਜਦੋਂ ਮੋਕੇ ਤੇ ਤਫਤੀਸ਼ ਸ਼ੁਰੂ ਕੀਤੀ ਗਈ ਫਾਦਰ ਦੇ ਬਿਆਨ ਫਾਦਰ ਨੇ ਵੀ ਆ ਕੇ ਬਿਆਨ ਲਿਖਾਇਆ ਤਾਂ ਫਿਗਰ ਆਊਟ ਹੋਇਆ ਕਿ ਇੱਕ ਬੰਦਾ ਹੈਗਾ ਜਿਹਦਾ ਨਾਮ ਰਮਨਦੀਪ ਹੈ ਤੇ ਉਹ ਆਪਣੇ ਸਭੂ ਸਾਥੀਆਂ ਨਾਲ ਉਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤਾਂ ਤਫਤੀਸ਼ ਕਰਾ ਕੇ ਤਫਤੀਸ਼ ਕਰਨ ਲਈ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਡੀਐਸਪੀ ਜਗਰਾਉਂ ਡੀਐਸਪੀ ਡੀ ਐਸਐਚਓ ਸਿਟੀ ਦੇ ਨਾਲ ਇਨਚਾਰਜ ਚੌਂਕੀ ਬੱਸ ਸਟੈਂਡ ਸੋ ਮਲਟੀਪਲ ਟੀਮਾਂ ਨੂੰ ਐਕਟਿਵੇਟ ਕੀਤਾ ਗਿਆ ਤੇ ਤਫਤੀਸ਼ ਅਗੇ ਵਧੀ ਕਾਫੀ ਮਿਹਨਤ ਲਗੀ ਸੀਸੀਟੀਵੀ ਕੈਮਰਾਜ਼ ਦੀ ਚੈਕਿੰਗ ਹੋਈ ਡਿਟੇਲਡ ਮੋਬਾਈਲ ਜਿਹੜੀ ਸੀਡੀਐਸ ਵਗੈਰਾ ਹੈਗੀਆਂ ਲੋਕੇਸ਼ਨਸ ਐ ਉਹਨੀਆਂ ਵੀ ਅਸੀਂ ਵਰਤੋਂ ਕਰਦੇ ਹੋਏ ਅੱਜ ਸਵੇਰੇ ਜਿਹੜਾ ਮੇਨ ਦੋਸ਼ੀ ਹੈ ਰਮਨਦੀਪ ਉਹਨੂੰ ਅਰੈਸਟ ਕਰ ਲਿਆ ਇਸ ਨੂੰ ਤੀ ਜਿਹੜਾ ਮਕਦਮਾ ਨੰਬਰ ਹੈਗਾ 173/25 ਅੰਡਰ 103 190 191 324 4 ਬੀਐਨਐਸ ਉਹਦੇ ਵਿੱਚ ਇਹਦੀ ਗ੍ਰਿਫਤਾਰੀ ਹੋ ਗਈ ਹੈ ਜਿਹੜਾ ਮੇਨ ਦੋਸ਼ੀ ਹੈ ਜਿਹਦਾ ਨਾਮ ਰਮਨਦੀਪ ਸਿੰਘ ਹੈ ਤੇ ਇਹ ਤੋਂ ਰਿਕਵਰੀ ਵੀ ਅਸੀਂ ਕਰ ਲਈ ਹੈ ਇੱਕ ਗੱਡੀ ਜਿਹੜੀ ਵਾਰਦਾ ਦੇ ਵਿੱਚ ਵਰਤੀ ਸੀ ਜਿਹਦਾ ਨਾਮ ਜਿਹਦਾ ਨੰਬਰ ਹੈਗਾ ਪੀਬੀ 10 ਡੀਜ਼ 4168 ਇਹ ਟਾਟਾ ਜੀਨਨ ਜਿਹੜੀ ਪਿਕਅਪ ਗੱਡੀ ਹੁੰਦੀ ਹੈ ਉਹ ਸੀ। ਨਾਲ ਗੱਡੀ ਚੋਂ ਇੱਕ ਮੋਬਾਈਲ ਫੋਨ ਵੀ ਮਿਲਿਆ ਹੈਗਾ ਤੇ ਇੱਕ ਜਿਹੜਾ ਮਰਨ ਵਾਲਾ ਵਿਅਕਤੀ ਹੈਗਾ ਜਸਕੀਰਤ ਉਹਦਾ 45 ਬੋਰ ਦਾ ਪਿਸਟਲ ਵਿਦ ਮੈਗਜ਼ਨ ਵੀ ਮਿਲਿਆ ਹੈਗਾ ਗੱਡੀ ਚੋਂ ਸੋ ਉਹ ਵੀ ਅਸੀਂ ਰਿਕਵਰ ਕਰ ਲਿਆ ਤੇ ਨਾਲ ਜਿਹੜੀ ਪੈਟਰੋਲ ਦੀ ਇੱਕ ਬੋਤਲ ਹੈਗੀ ਹੈ ਉਹ ਵੀ ਜਿਹਦੇ ਨਾਲ ਗੱਡੀ ਨੂੰ ਅੱਗ ਲਗਾਈ ਗਈ ਸੀ ਉਹ ਵੀ ਅਸੀਂ ਰਿਕਵਰ ਕਰ ਲਈ ਹੈ। ਸੋ ਇਹਨਾਂ ਨੂੰ ਕੋਰਟ ਚ ਪੇਸ਼ ਕਰਕੇ ਜਿਹੜਾ 3 ਦਿਨ ਦਾ ਸਾਨੂੰ ਰਿਮਾਂਡ ਵੀ ਮਿਲ ਗਿਆ ਤੇ ਹੁਣ ਅੱਗੇ ਦੀ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਹੈ ਇਹਦੇ ਨਾਲ ਹੋਰ ਕੌਣ ਬੰਦੇ ਸੀਗੇ ਜਿਨੇ ਵਾਰਦਤ ਨੂੰ ਜਾ ਦੇ ਤੱਕ ਕਿਉਂ ਦਿੱਤਾ ਉਹ ਸਾਰਾ ਡਿਟੇਲ ਤਫਤੀਸ਼ ਆ ਜਾਊਗੀ ਮੋਡਲੀ ਤੌਰ ਤੇ ਪਤਾ ਚੱਲਿਆ ਕਿ ਇਹਨਾਂ ਦੀ ਆਪਸ ਕੋਈ ਮਤਲਬ ਪਰਸਨਲ ਐਨਿਮੀਟੀ ਸੀਗੀ ਜਿਹੜੀ 25 ਦਿਨ ਪਹਿਲਾਂ ਵੀ ਕੋਈ ਇਹਨਾਂ ਦੀ ਛੋਟੀ ਆਹ ਸੁਣੀ ਹੋਈ ਝੜਪ ਹੋਈ ਤੇ ਉਸ ਤੋਂ ਬਾਅਦ ਪੰਚਾਇਤੀ ਤੌਰ ਤੇ ਆਪਸ ਬੈਠੇ ਤਾਂ ਕਿ ਇਸ ਚੀਜ਼ ਨੂੰ ਰਿਜ਼ੋਲਵ ਕੀਤਾ ਜਾਏ ਬਟ ਅਨਫੋਰਚੂਨੇਟਲੀ 29 ਸਤ ਨੂੰ ਇਹ ਇਨਸੀਡੈਂਟ ਹੋਇਆ ਜਿਹਦੇ ਕਰਕੇ ਬੰਦੇ ਦੀ ਲੈਤੀ ਦੇਖੋ ਵੀਡੀਓ ਸੋਸ਼ਲ ਮੀਡੀਆ ਤੇ ਹੀ ਚੱਲ ਰਹੀ ਹੈਗੀ ਹੈ ਜੀ ਹਲੇ ਹਲੇ ਹੁਣ ਕਿਉਂਕਿ ਬੰਦਾ ਅੱਜ ਹੀ ਸਵੇਰੇ ਗ੍ਰਿਫਤਾਰ ਹੋਇਆ ਮੇਨ ਦੋਸ਼ੀ ਉਹਦੀ ਹੁਣ 3 ਦਿਨ ਦਾ ਸਾਡੇ ਕੋਲ ਰਿਮਾਂਡ ਹੈ ਤਾਂ ਸਾਰੀ ਐਸੀ ਡਿਟੇਲਸ ਚੁਸਕਿਸ਼ ਕਰਾਂਗੇ ਵੀ ਇਨਸੀਡੈਂਟ ਤੋਂ ਪਹਿਲਾਂ ਕੀ ਹੋਇਆ ਤੇ ਬਾਅਦ ਵਿੱਚ ਕੀ ਹੋਇਆ ਕਿ ਕਿਹੜੀ ਵੀਡੀਓ ਨੇ ਵੀਡੀਓਜ਼ ਵਾਇਰਲ ਕੀਤੀਆਂ ਤੇ ਜੇ ਉਹਨੇ ਵੀਡੀਓ ਵਾਇਰਲ ਕੀਤੀਆਂ ਨੇ ਉਹਨੂੰ ਬਕਾਇਦਾ ਪ੍ਰੋਪਰ ਜਿਹੜਾ ਐਸ ਪਰ ਲਾਅ ਹੈ ਜਿਹੜਾ ਨਵਾਂ ਹੁਣ ਆਈਟੀਐਕ ਆ ਗਿਆ ਉਹਦੇ ਅੰਦਰ ਨਵਾਂ ਅਸੀਂ ਸਾਰਾ ਪ੍ਰੋਪਰ ਉਹਦੇ ਫੋਨ ਚੋਂ ਹੀ ਕਵਰ ਕਰਾਂਗੇ ਡਿਟੇਲਡ ਉਹਦੀ ਫੋਰੈਂਸਿਕ ਐਗਜ਼ਾਮੀਨੇਸ਼ਨ ਹੋਗੀ ਐਨਾਲਿਸਿਸ ਹੋਗਾ ਤਾਂਕਿ

ਨਹੀਂ ਹਲੇ ਨਾਮਜਦ ਨਹੀਂ ਹੋਏ ਜੀ ਹਲੇ ਅਨਪਛਾਤੇ ਹੈਗੇ ਬਾਕੀ ਹੁਣ ਇਹਦੀ ਤਫਤੀਸ਼ ਕਰਾਂਗੇ ਨਾ ਕਿਉਂਕਿ ਹਲੇ ਤਾਂ ਸਾਡੇ ਕੋਲ ਰਿਕਵਰੀ ਤੇ ਸੀਗਾ ਜ਼ੋਰ ਦੇ ਉਸ ਨੂੰ ਰਿਕਵਰ ਕਰਾ ਲਈ

ਇਥੇ ਕੀ ਗੱਲ ਹੋਈ ਸੀ ਸੋ ਸਰ ਉਹ ਡਿਟੇਲਡ ਸਾਡੀ ਇਨਵੈਸਟੀਗੇਸ਼ਨ ਦਾ 파ਰਟ ਬਣੂਗੀ ਪਰ ਜੋ ਪ੍ਰੀਲਿਮਨਰੀ ਪੁੱਛੀ ਚਾਹੀਏ ਉਹ ਇਹੀ ਹੈ ਕਿ ਇਹਨਾਂ ਦੀ ਕਹਾਣੀ ਤੇ ਥੋੜੀ ਬਹੁਤ ਝੜਬੀ ਹੋਈ ਹੈ 20 20 ਤੋਂ 25 ਦਿਨ ਪਹਿਲਾਂ ਕਿ ਉਹਦਾ ਪੰਚਾਇਤੀ ਤੌਰ ਤੇ ਬੈਠੇ ਵੀ ਸੀਗੇ ਸੁਲਝਣ ਲਈ ਪਰ ਅਨਫੋਰਚਨਟਲੀ ਇਹ ਇਨਸੂਰੈਂਸ ਵਾਪਰੇਆ ਅਸਲ ਤਖਾ ਕੇ ਤੁਹਾਨੂੰ ਪਤਾ ਨਹੀਂ ਸੀ ਇਹ ਨਹੀਂ ਉਹੀ ਮੈਂ ਕਹਿ ਰਿਹਾ ਜੀ ਇਹ ਗੱਲ ਸਾਰੀਆਂ ਤੁਹਾਡੇ ਕੋਲ ਪਤਾ ਚੱਲ ਰਹੀਆਂ ਨੇ ਜੀ ਇਹ ਸਾਰੀਆਂ ਗੱਲਾਂ ਮੈਟਰ ਆਫ ਇਨਵੈਸਟੀਗੇਸ਼ਨ ਹੈ ਐਟ ਦਿਸ ਪੁਆਇੰਟ ਆਪਾਂ ਇਹ ਗੱਲ ਕਹਿਣੀ ਬਿਲਕੁਲ ਮਤਲਬ ਪ੍ਰੀਮਚੁਰ ਹੋਗੀ ਵੀ ਕੋਈ ਇਸ ਤਰ ਉਹ ਸਾਰਾ ਇਨਵੈਸਟੀਗੇਸ਼ਨ ਕੀ ਹੋਊਗਾ ਜੀ। ਕਿਉਂਕਿ ਕੋਈ ਨਹੀਂ ਅਸਲ ਵਿੱਚ ਕੋਈ ਨੀ ਐਸੋ ਲੈਣ ਆਪਸੀ ਸੌਲੂਥੀ ਤਾਂ ਕਿ ਨਹੀਂ ਉਹਦੇ ਸਾਹਮਣੇ ਹੀ ਬਿਆਨ ਲਿਖਾਇਆ ਗਿਆ ਜੀ ਉਹਨਾਂ ਨੂੰ ਸ਼ੱਕ ਸੀਗਾ ਵੀ ਇਹ ਦੋਨੋਂ ਬੰਦਿਆਂ ਤੇ ਤੇ ਜਦੋਂ ਅਸੀਂ ਅੱਗੇ ਸ਼ੱਕ ਨੂੰ ਸਾਡਾ ਉਹ ਕਨਫਰਮ ਤਾਂ ਹੋਈ ਜਦੋਂ ਇਹ ਗੱਡੀ ਜਿਹੜੀ ਜਿਹੜੀ ਮੈਂ ਤੁਹਾਨੂੰ ਦੱਸਿਆ ਟਾਟਾ ਜ਼ੀਨੌਨ ਹੈ ਪੀਵੀ 12 ਡੀਜ਼ेड 4160 ਜਦੋਂ ਇਹ ਕੈਮਰਿਆਂ ਦੇ ਵਿੱਚ ਅਸੀਂ ਤਫ਼ਤੀਸ਼ ਸ਼ੁਰੂ ਕੀਤੀ ਤਾਂ ਕੈਮਰਿਆਂ ਦੇ ਵਿੱਚ ਇਹ ਗੱਡੀ ਆ ਗਈ ਤਾਂ ਫਿਰ ਸਾਨੂੰ ਉਸ ਤੋਂ ਕਨਫਰਮ ਹੋ ਗਿਆ ਕਿ ਇਹ ਗੱਡੀ ਉਹਨਾਂ ਦੀ ਬਿਲੋਂਗ ਕਰਦੀ ਤੇ ਮੈਂ ਉਹਦੇ ਪੂਰੇ ਐਫਰਟਸ ਰਿਹਾ ਜੀ ਜੀ ਬਿਲਕੁਲ ਪੁਲਿਸ ਹਾਲਾਂਕਿ ਫਾਦਰ ਨੇ ਬਾਈ ਨੇਮ ਪਰਚਾ ਦਰਜ ਕਰਾਇਆ ਸੀ ਬਟ ਕਿਉਂਕਿ ਕੋਈ ਮੌਕੇ ਤੇ ਸਾਨੂੰ ਉਦੋਂ ਵੀਡੀਓ ਨਹੀਂ ਮਿਲੀ ਤਾਂ ਇਨਸੀਡੈਂਟ ਤੋਂ ਥੋੜੀ ਦੂਰ ਦੀ ਵੀਡੀਓ ਸੀਗੀ ਤੇ ਉਹ ਉਹਨੂੰ ਟ੍ਰੇਸ ਕਰਦੇ ਹੋਏ ਬੜੀ ਮਿਹਨਤ ਨਾਲ ਵਿਥਿਨ 48 ਆਵਰਸ ਅਸੀਂ ਟ੍ਰੇਸ ਕੀਤਾ ਸੋ ਇਹ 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 ਇੰਪੋਰਟੈਂਟ ਕੇਸ ਹੈ ਜਿਹੜਾ ਅਸੀਂ ਕ੍ਰੈਕ ਕੀਤਾ ਸਰ ਗੋਲੀ ਚੱਲੀ ਸੀ ਉਹਦਾ ਕੋਈ ਟਾਈਮ ਕੋਈ ਨੇ ਉਦੋਂ ਵਿੱਚ ਜਿਹੜਾ ਪੋਸਟ ਮਾਡਰਨ ਦੀ ਰਿਪੋਰਟ ਦੇ ਵਿੱਚ ਵੀ ਨਹੀਂ ਆਈ ਤੇ ਜਿਹੜੀ ਗੱਡੀ ਹੈਗੀ ਉਹਦੇ ਵਿੱਚ ਵੀ ਕੋਈ ਗੋਲੀ ਚੱਲਣ ਦੇ ਕੋਈ ਨਿਸ਼ਾਨ ਨਹੀਂ ਚੁਕੇ ਜੀ ਜਿਹੜੀ ਬਲੰਟ ਵੈਪਨ ਨਾਲ ਸਿਰਤੇ ਵਾਰ ਹੋਇਆ ਜਿਹਦੇ ਕਰਕੇ ਬੰਦਾ ਸਹਾਰੀ ਥੈਂਕ ਯੂ ਥੈਂਕ ਯੂ ਬੀਰਾ ਮੂਰੇ ਤੜਪੀ ਜਾਂਦਾ ਸੀਗਾ ਜੀ ਰੋਡ ਤੇ ਪਿਆ ਸਾਲਾ ਕਿਸੇ ਨੇ ਫੋਨ ਵੀ ਨਹੀਂ ਲਾਇਆ ਜੀ ਕਿਸੇ ਨੇ ਫੋਨ ਕੀ ਲਾਉਣਾ ਜੀ ਕਿਸੇ ਨੇ ਚੱਕਿਆ ਵੀ ਨਹੀਂ ਉਹਨੂੰ 15 ਜਣੇ ਗੜੇ ਸੀ ਮੂਵੀਆਂ ਬਣਾਈ ਜਾਂਦੇ ਸੀਗੇ ਸਾਰੇ ਜਣੇ ਵਾਸਪਾਸ ਲੋਕ ਖੜੇ ਕਿਸੇ ਨੇ ਮੂਵੀਆਂ ਬਣਾਉਣ ਲੱਗ ਗਏ ਮੂਵੀਆਂ ਬਣਾਉਣ ਲੱਗ ਗਏ ਜੀ ਕਿਸੇ ਨੇ ਨਾ ਸਾਨੂੰ ਫੋਨ ਲਾਇਆ ਨਾ 108 ਨੰਬਰ ਐਂਬੂਲੈਂਸ ਨੂੰ ਫੋਨ ਲਾਇਆ ਨਾ ਫਾਇਰ ਬ੍ਰਿਗੇਡ ਨੂੰ ਫੋਨ ਲਾਇਆ ਅਸੀਂ ਕਿਹਾ ਬਾਈ ਸ਼ਰਮ ਕਰ ਲੋ ਮੂਵੀਆਂ ਬਣਾਈ ਜਾਂਦੇ ਹੋ ਸਾਡੇ ਨਾਲ ਹੈਲਪ ਹੀ ਕਰਾ ਦਿਓ ਕੋਈ ਜਣਾ ਸਾ ਗੱਡੀ ਚ ਤਾਂ ਰਖਾ ਦਿਓ ਮੇਰੇ ਭਰਾ ਨੂੰ ਵੀ ਮੇਰਾ ਸਗਾ ਭਾਈ ਆ ਜੀ ਦੋ ਜਣੇ ਮੈਨੂੰ ਸੱਦਣ ਆਏ ਵੀ ਚਾਚਾ ਕੌਣ ਆ ਮੈਂ ਕਹ ਜੀ ਮੈਂ ਆ ਜਦੋਂ ਮੈਂ ਆਈਸੀਯੂ ਚ ਬੜਿਆ ਬਸ ਲਾਸਟ ਸਾ ਮੇਰੇ ਸ਼ੇਰ ਨੇ ਲਿਆ ਮਿੱਟੀਓ ਗਿਆ 17 18 ਟੱਕ ਲੱਗੇ ਸੀਗੇ ਜੀ ਉਹਦੀ ਬੋਡੀ ਤੇ 17 18 ਕਿਰਪਾਨਾਂ ਨਾਲ 12 ਦਿਨਾਂ ਤੱਕ ਜੀ ਸਿਰਫ ਸਿਰ ਦੇ ਵਿੱਚ ਨਹੀਂ ਜਦੋਂ ਰਮਾਨ ਆਹ ਬੈਕ ਸੈਟ ਸਾਰੀ ਖਤਮ ਕੀਤੀ ਹੋਈ ਸੀ ਪਿੱਛੇ ਆਹ ਸਾਈਡ ਚ ਪੂਰਾ ਦੋਹੇ ਹੱਥ ਪੈਂਦੇ ਸੀ ਜਦੋਂ ਮੇਰਾ ਦੋਸਤ ਰਮਾਨ ਚੱਕਣ ਲੱਗਿਆ ਉਹਦਾ ਹੱਥ ਇੰਨਾ ਚਲਾ ਗਿਆ ਜੀ ਅੰਦਰ ਖੋਪੜੀਏ ਜਦੋਂ ਸਿਰ ਤੋਂ ਚੱਕ ਕੇ ਚੱਕਣ ਲੱਗਿਆ ਵੀ ਗੱਡੀ ਚ ਰੱਖਾਂਗੇ ਬਾਈ ਜੀ ਮੈਂ ਦੱਸੇ ਦਾ ਕਤਲ ਕੀਤਾ ਮੈਂ ਕੱਲ੍ਹ ਨੇ ਕੀਤਾ ਬਾਈ ਜੀ ਇਹਨੂੰ ਬੜਾ ਸਮਝਾਇਆ ਸੀ ਅਸੀਂ ਅੱਜ ਦੇਖੋ ਇਹਦਾ ਰਵਾਲਬਰ ਮੇਰੇ ਹੱਥ 'ਚ ਹੀ ਆ ਇਹਦੇ ਇੱਕ ਸਾਰੇ ਤੋਂ ਗੋਲੀ ਚੱਜਣਾ ਨਹੀਂ ਚੱਲੀ ਭੈਣ ਤਨਵਾਹੀ ਕਹੀ ਜੰਨੇ ਆ ਗੱਡੀ ਦੇ ਵਿੱਚ ਇਹਨਾਂ ਨੇ ਪੈਟਰੋਲ ਛੱਡ ਕੇ ਆ ਜੀ ਪੈਟਰੋਲ ਛੱਡ ਕੇ ਅੱਗ ਲਾਈ ਜੀ ਟੀਵੀ ਕਹਿੰਦੇ ਜਸਕੀਰਤ ਨੇ ਮਿਹਨਤ ਨਾਲ ਲਈ ਸੀ ਨਵੀਂ ਬਣਾਈ ਸੀ ਹਾਂਜੀ ਸਰ ਬਹੁਤ ਮਿਹਨਤ ਕੀਤੀ ਹੈ ਸਾਡੇ ਬੇਟੇ ਨੇ ਉਹ ਕਹਿੰਦੇ ਸਰ ਜਦੋਂ ਮਟਰ ਕਰ ਦਿੱਤਾ ਤੇ ਸਾਨੂੰ ਉਹ ਚੀਜ਼ ਸੁਣ ਕੇ ਇੰਨਾ ਫੀਲ ਹੋ ਰਿਹਾ ਕਿ ਇੱਥੇ ਕਮਾਈ ਕਰਨ ਵਾਲੇ ਦਾ ਇਹ ਹਾਲ ਕੀ ਇੱਕ ਕਮਾਈ ਜਿਹੜਾ ਬੰਦਾ ਕਰਦਾ ਉਹਨੂੰ ਇਦਾਂ ਕੀਤਾ ਜਾਂਦਾ ਜਾਂ ਕੀ ਉਹ ਸਰ ਸੀਗੇ ਸਾਡੇ ਨੇ ਵਧੀਆ ਸਾਨੂੰ ਸਿਖਾਉਂਦੇ ਸੀਗੇ ਸਾਨੂੰ ਉਹਨਾਂ ਨੇ ਪੜਾਇਆ ਸਾਨੂੰ ਅੱਜ ਹੁਨਰ ਦੇ ਕੇ ਗਏ ਆ ਕਿਹੜਾ ਕੋਈ ਕੋਈ ਵੀ ਨਹੀਂ ਦਿੰਦਾ ਅੱਜ ਕੱਲ ਕੀ ਆਸਪਾਸ ਇੰਨਾ ਸਾੜਾ ਲੱਗ ਗਿਆ ਅੱਜ ਕੱਲ ਕੀ ਉਹ ਬੰਦਾ ਤਰੱਕੀ ਕਿਉਂ ਕਰਦਾ ਪਿਆ ਤਰੱਕੀ ਕਰਨੀ ਮਾੜੀ ਨਹੀਂ ਆ ਅਗਲਾ ਕਹਿੰਦਾ ਮਾਰ ਦੋ ਵੀ ਇਹਨੂੰ ਤਰੱਕੀ ਕਰ ਤੋਂ ਕਰਦਾ ਆਪ ਤਰੱਕੀ ਨਹੀਂ ਕਰ ਸਕਦਾ ਕੋਈ ਵੀ ਇੱਥੇ ਪੰਜਾਬੀ ਟ੍ਰੇਡਰ ਨਾਰ ਤੋਂ ਮਸ਼ਹੂਰ ਨੌਜਵਾਨ ਜਿਸ ਦੀ ਸੋਚ ਐ ਸੀ ਵੀ ਪੂਰੇ ਪੰਜਾਬ ਦੇ ਵਿੱਚ ਜਿਹੜਾ ਉਸ ਦਾ ਨਾਮ ਰੋਸ਼ਨ ਹੋਵੇ ਦੂਜੇ ਪਾਸੇ ਜਿੰਨੇ ਪੰਜਾਬ ਦੇ ਨੌਜਵਾਨ ਬਾਹਰ ਜਾ ਰਹੇ ਆ ਜਿਨ ਨੂੰ ਲੱਗਦਾ ਵੀ ਇੱਥੇ ਕੁਝ ਵੀ ਨਹੀਂ ਆ ਉਹ ਕੁਝ ਕਰ ਸਕਣ ਉਹ ਜਿੱਥੇ ਆਪ ਤਾਂ ਮਿਹਨਤ ਕਰ ਰਿਹਾ ਸੀ ਦੂਜਿਆਂ ਨੂੰ ਵੀ ਸੇਤ ਦੇ ਰਿਹਾ ਸੀ ਜਿਸ ਕਿਰਿਆ ਤੋਂ ਉਸ ਦਾ ਨਾਮ ਸੀ ਅੱਜ ਉਸਦੇ ਪਿੰਡ ਪਹੁੰਚੇ ਆ ਕਾਰਨ ਕੀ ਆ ਵੀ ਉਹ ਸਾਡੇ ਵਿੱਚ ਨਹੀਂ ਰਿਹਾ ਹੁਣ ਗੱਲ ਇਹ ਆਂਦੀ ਐ ਵੀ ਪੰਜਾਬ ਦੇ ਵਿੱਚ ਕੋਈ ਆਪਣਾ ਨਾਮ ਬਣਾਉਣਾ ਚਾਹ ਰਿਹਾ ਤਾਂ ਉਹ ਕੀ ਗੱਲ ਇੱਥੇ ਜਿੰਦਾ ਨਹੀਂ ਰਹਿ ਸਕਦਾ ਕੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਪੰਜਾਬ ਦੇ ਵਿੱਚ ਵੀ ਪੈਸੇ ਕਮਾਓ ਪਹਿਲਾਂ ਤਾਂ ਮਿਹਨਤ ਕਰੋ ਪੈਸੇ ਕਮਾਉਣ ਵਾਸਤੇ ਫਿਰ ਜਿਹੜੇ ਆ ਤੁਹਾਨੂੰ ਧਮਕੀਆਂ ਆਣ ਗਿਆ ਅਤੇ ਤੁਸੀਂ ਉਹਨਾਂ ਨੂੰ ਪੈਸੇ ਨਹੀਂ ਦੇਵੋਗੇ ਤਾਂ ਉਹ ਇਹ ਕੰਡ ਕਰ ਜਾਣਗੇ ਹੁਣ ਗੱਲਬਾਤ ਕਰਦੇ ਆ ਅਸਲ ਚ ਹੋਇਆ ਕੀ ਹੈ ਅ ਜਿਸਕੇ ਤੇ ਚਾਚਾ ਜੀ ਮੇਰੇ ਨਾਲ ਮੌਜੂਦ ਹੈ ਗੱਲਬਾਤ ਕਰਦੇ ਆ ਕੋਈ ਧਮਕੀ ਆਈ ਸੀ ਕੀ ਮੈਨੂੰ ਪਤਾ ਬਹੁਤ ਔਖਾ ਹੁੰਦਾ ਪਰ ਇਸ ਸਾਲ ਤੋਂ ਪਹਿਲਾਂ ਧਮਕੀ ਆਈ ਸੀ ਜੀ ਉਹਦਾ ਸਾਨੂੰ ਇੱਥੋਂ ਕਹਿਤਾ ਸੀ ਐਸਐਚਓ ਸਾਹਿਬ ਨੇ ਵੀ ਕੋਈ ਏਡੀ ਗੱਲ ਨਹੀਂ ਛੋਟੇ ਮੋਟੇ ਨੇ ਪਰ ਆਹ ਜਿਹੜਾ ਇਹਨਾਂ ਨੇ ਕੀਤਾ 29 ਤਰੀਕ ਦਿਨ ਮੰਗਲਵਾਰ ਨੂੰ ਜੀ ਇਹਨਾਂ ਨੇ ਮੋਟਰਸਾਈਕਲ ਮੂਰੇ ਸੱਟ ਕੇ ਜੀ ਸਾਡੀ ਗੱਡੀ ਰੋਕੀ ਆ ਸਾਡਾ ਬੇਟਾ ਬਾਹਰ ਉਤਰਿਆ ਵਾ ਫਿਰ ਇਹਨਾਂ ਨੇ ਮਗਰ ਮੋਟਰਸਾਈਕਲ ਮਾਰਿਆ ਮੂਰੇ ਪਿੱਕਾ ਮਾਰਿਆ ਜੀ ਸਾਡੇ ਲੋਕਲ ਹੀ ਬੰਦੇ ਨੇ ਜੀ ਹਲੇ ਤੱਕ ਕੋਈ ਗੈਰਜ਼ਦਾਰੀ ਨਹੀਂ ਹੋਈ ਤੇ ਫਿਰ ਅਸੀਂ ਤਾਂ ਡਿਪਟੀ ਸਾਹਿਬ ਨੂੰ ਕਹਿੰਦੇ ਸੀ ਜੀ ਇਹਨੇ ਜੋ ਅੱਗੇ ਹੈ ਨਹੀਂਗੇ ਫਿਰ ਉਹਨਾਂ ਨੇ ਕਿਹਾ ਸਾਨੂੰ ਕੋਈ ਗੱਲ ਨਹੀਂ ਅਸੀਂ ਆਪੇ ਪਤਾ ਲੈ ਲਾਂਗੇ ਪਰ ਜਦੋਂ ਅਸੀਂ ਇਥੇ ਕਲਿਆਣੀ ਹਸਪਤਾਲ ਗਈ ਉਹਨੇ ਰੈਫਰ ਕਰਤਾ ਹੀ ਲੁਧਿਆਣੇ ਜਦੋਂ ਲੁਧਿਆਣੇ ਗਏ ਤਾਂ 12:30 ਵਜੇ ਜਸਕੀਰਤ ਸਿੰਘ ਬਰਾੜ ਇਹ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ ਸੀ ਕੀ ਗੱਡੀ ਨੂੰ ਕੇਰਾ ਪਾਇਆ ਗਿਆ ਉਸ ਤੋਂ ਬਾਅਦ ਗੋਲੀਆਂ ਵੀ ਚੱਲੀਆਂ ਨੇ ਨਹੀਂ ਗੋਲੀਆਂ ਦਾ ਪਤਾ ਨਹੀਂ ਜੀ ਉਹਨਾਂ ਕੋਲ ਖੰਡੇ ਤੇ ਕਿਰਪਾਨਾਂ ਸੀਗੀਆਂ ਉਹਦੇ ਨਾਲ ਸਿਰ 파ੜ ਰਹੇ ਸੀਗੇ ਤੇ ਸਾਡਾ ਬੇਟਾ ਰੋਲਾ ਪਾ ਰਿਹਾ ਸੀਗਾ ਤੇ ਉਹ ਸਾਰੀਆਂ ਸਾਡੇ ਕੋਲ ਮੂਵੀਆਂ ਨੇ ਇਹਨਾਂ ਦਾ ਡੈਡੀ ਸਾਡੇ ਘਰ ਆਇਆ ਕੀ ਕਰਨਾ ਆਇਆ ਸੀ ਵੀ ਇਹਨਾਂ ਦੀ ਗੱਡੀ ਇੱਥੇ ਖੜੀ ਐ ਸਕੋਰਪਿਓ ਕਿ ਨਹੀਂ ਪਰ ਉਹ ਦੇਖ ਕੇ ਗਿਆ ਸਾਡੀ ਗੱਡੀ ਸਾਡੇ ਘਰੇ ਨਹੀਂ ਸੀ ਤੇ ਉਸ ਤੋਂ ਬਾਅਦ ਉਹਨੇ ਉਹਨਾਂ ਨੂੰ ਦੱਸਿਆ ਵੀ ਇਹਨਾਂ ਦੀ ਗੱਡੀ ਘਰੇ ਹੈ ਨਹੀਂ ਇਹਨਾਂ ਦਾ ਬੇਟਾ ਘਰੇ ਹੈ ਨਹੀਂਗਾ ਉਹਨੇ ਰੈ ਕੀ ਕੀਤੀ ਆ ਜੀ ਦੋਵੇਂ ਭਰਾ ਇਹ ਖੰਡੇ ਤੇ ਕਿਰਪਾਨਾਂ ਸਿਰ 'ਚ ਮਾਰ ਕੇ ਸ਼ਰੇਆਮ ਸਾਡੇ ਕੋਲ ਵੀਡੀਓ ਨੇ ਜੀ ਇਹ ਇਹ ਪਿੰਡ ਦੇ ਬੰਦੇ ਸੀ ਕੋਈ ਰੰਜਿਸ਼ ਸੀ ਜੇ ਲੋਕਲੀ ਬੰਦੇ ਸੀ ਜੀ ਸਾਡੇ ਨਾਲ ਹੀ ਬੇਟੇ ਦਾ ਫਰੈਂਡ ਸੀਗਾ लवली ਉਹਦੀ ਦੁਕਾਨ ਤੇ ਮਾੜੀ ਮੋਟੀ ਹੋਈ ਸੀ ਵੀ ਸਾਡੀ ਦੁਕਾਨ ਦੇ ਅੱਗੇ ਗੱਡੀ ਨਾ ਖੜੀ ਕਰੀ ਇਹ ਕਹਿੰਦਾ ਅਸੀਂ ਕਿਹਾ ਸੀ ਵੀ ਗੱਡੀ ਨਹੀਂ ਖੜੀ ਕਰਦਾ ਨਾ ਹੀ ਉਹ ਇੱਥੇ ਆਊਗਾ ਪਰ ਐਤਵਾਰ ਨੂੰ ਆਹ ਐਤਵਾਰ ਨੂੰ ਜੀ ਉਹਨਾਂ ਦੀ ਦੁਕਾਨ ਬੰਦ ਸੀਗੀ ਇਹ ਸਾਡਾ ਬੇਟਾ ਉੱਥੇ ਚੱਲਿਆ ਗਿਆ ਤੇ ਸੋਮਵਾਰ ਦੇ ਦਿਨ ਉਹਨਾਂ ਨੂੰ ਕਿਸੇ ਨੇ ਦੱਸਤਾ ਵੀ ਇੱਥੇ ਜਸਕੀਰ ਸਿੰਘ ਆਇਆ ਸੀਗਾ ਤੇ ਮੰਗਲਵਾਰ ਨੂੰ ਉਹਨਾਂ ਨੇ ਆਵਾਰ ਦਾ ਆਰਤੀ ਜੀ ਇੱਕ ਗੱਡੀ ਖੜਾਉਣ ਨੂੰ ਲੈ ਕੇ ਇਹਨਾਂ ਕੋਲ ਹਾਂਜੀ ਇੱਕ ਗੱਡੀ ਖੜਾਉਣ ਨੂੰ ਜੀ ਬਾਕੀ ਗੱਡੀ ਦੇ ਵਿੱਚ ਇਹਨਾਂ ਨੇ ਪੈਟਰੋਲ ਛੜਕਿਆ ਜੀ ਪੈਟਰੋਲ ਛੜਕ ਕੇ ਅੱਗ ਲਾਈ ਹੈ ਗੱਡੀ ਵੀ ਕਹਿੰਦੇ ਜਸਕੀਰਤ ਨੇ ਮਿਹਨਤ ਨਾਲ ਲਈ ਸੀ ਨਵੀਂ ਬਣਾਈ ਸੀ ਹਾਂਜੀ ਸਰ ਬਹੁਤ ਮਿਹਨਤ ਕੀਤੀ ਸਾਡੇ ਬੇਟੇ ਨੇ ਜਿੱਥੇ ਆਪ ਮਿਹਨਤ ਕੀਤੀ ਉਥੇ ਬਸ ਉਥੇ ਕੁਝ ਨਹੀਂ ਬਾਕਿਆਂ ਨੂੰ ਵੀ ਦੱਸਦਾ ਹੁੰਦਾ ਸੀ ਵੀ ਆ ਸਾਨੂੰ ਪਤਾ ਵੀ ਇੱਥੇ ਜਿੰਨਾ ਸਾਡਾ ਸਮਾਜ ਦਾ ਜਾਂ ਸਾਡੇ ਭਾਈਚਾਰੇ ਦਾ ਅੱਧਾ ਕਾਠਾ ਅੱਧੋਂ ਦੇ ਸਟੂਡੈਂਟ ਹੀ ਨੇ ਜੀ ਇਥੇ ਕਿਸੇ ਨੂੰ ਵੀ ਪੁੱਛ ਸਕਦੇ ਆ ਵੀ ਉਹਦਾ ਕੋਈ ਵੀ ਸਟੂਡੈਂਟ ਅੱਗੇ ਆ ਸਕਦਾ ਵਾ ਭਾਈ ਜੇ ਤੁਸੀਂ ਸਟੂਡੈਂਟ ਹੋ ਉਹਨਾਂ ਨੇ ਹਾਂਜੀ ਹਾਂਜੀ ਮੈਂ ਇਹਨਾਂ ਨੂੰ 2023 ਤੋਂ ਜਾਣਦਾ ਹੈਗਾ ਮੈਂ ਸਾਨੂੰ ਪੁੱਛਿਆ ਮੈਂ ਕਿ ਸਰ ਜੀ ਮੈਨੂੰ ਤੁਹਾਡੇ ਕੋਲ ਟਰੇਡਿੰਗ ਸਿੱਖਣੀ ਹੈਗੀ ਆ ਤੇ ਸਰ ਕਹਿੰਦਾ ਪੁੱਤਰ ਜਦੋਂ ਮੈਂ ਜਗਰਾਉ ਆਵਾਂਗਾ ਨਾ ਤੈਨੂੰ ਜ਼ਰੂਰ ਕਾਲ ਕਰਾਂਗਾ ਤੇ ਰੀਸੈਂਟ ਅਜੇ ਮੈਨੂੰ 1 ਮੰਥ ਹੋਇਆ ਹੈਗਾ ਤੇ ਸਰ ਨੇ ਇੰਨਾ ਵਧੀਆ ਸਿਖਾਇਆ ਤੇ 29 ਤਰੀਕ ਨੂੰ ਸਾਨੂੰ ਅਸੀਂ ਸਾਡੀ ਕਲਾਸ ਸੀਗੀ ਲਾਸਟ ਤੇ ਬਾਅਦ ਸਾਡੀ ਸੀਗੀ ਲਾਈਵ ਟਰੇਡਿੰਗ ਨੇ ਪੁੱਤਰ 3:00 ਤਿੰਨ ਸਵੇਰੇ ਆ ਜਿਓ ਤੇ 9:30 ਵਜੇ ਆ ਜਿਓ ਤੇ ਆਪਣਾ ਸ਼ਟਰ ਖੋਲ ਲਿਓ ਤੇ ਮੈਂ 10:00 ਵੇ ਪੂਰੇ ਤੁਹਾਡੇ ਕੋਲ ਆ ਜਾਵਾਂਗਾ। ਜਿਸ ਜਦੋਂ ਸੀ ਪਹੁੰਚੇ ਹਾਂ ਤੇ ਸਰਵਾਰੇ ਪੁੱਛਿਆ ਕਿ ਸਰ ਚੰਨ ਚਾਬੀ ਦੇ ਦੋ ਕਿ ਅਸੀਂ ਸ਼ਟਰ ਖੋਲ ਕੇ ਅੰਦਰ ਉਹ ਕਹਿੰਦੇ ਸਰ ਜਦੋਂ ਮਟਰ ਕਰ ਦਿੱਤਾ ਤੇ ਸਾਨੂੰ ਉਹ ਚੀਜ਼ ਸੁਣ ਕੇ ਇੰਨਾ ਫੀਲ ਹੋ ਰਿਹਾ ਕਿ ਇੱਥੇ ਕਮਾਈ ਕਰਨ ਵਾਲੇ ਦਾ ਇਹ ਹਾਲ ਕੀ ਇੱਕ ਕਮਾਈ ਜਿਹੜਾ ਬੰਦਾ ਕਰਦਾ ਉਹਨੂੰ ਐਦਾਂ ਕੀਤਾ ਜਾਂਦਾ ਆ ਕਿ ਉਹ ਸਰ ਸੀਗੇ ਸਾਡੇ ਨੇ ਵਧੀਆ ਸਾਨੂੰ ਸਿਖਾਉਂਦੇ ਸੀਗੇ ਸਾਨੂੰ ਉਹਨਾਂ ਨੇ ਪੜਾਇਆ ਸਾਨੂੰ ਅੱਜ ਹੁਨਰ ਦੇ ਕੇ ਗਏ ਆ ਕਿਹੜਾ ਕੋਈ ਕੋਈ ਵੀ ਨਹੀਂ ਦਿੰਦਾ ਅੱਜ ਕੱਲ ਮੈਂ ਇਹ ਚੀਜ਼ ਕਹਿਣਾ ਚਾਹਨਾ ਕਿ ਹਰ ਬੰਦਾ ਜਦ ਇਹ ਕਮਾਈ ਕਰ ਰਿਹਾ ਤੁਸੀਂ ਸੜੋ ਨਾ ਨਾ ਕਿ ਆਸਪੜਸ ਇੰਨਾ ਸੜਾ ਲੱਗ ਗਿਆ ਅੱਜ ਕੱਲ ਕਿਉਂ ਉਹ ਬੰਦਾ ਤਰੱਕੀ ਕਿਉਂ ਕਰਦਾ ਪਿਆ ਤਰੱਕੀ ਕਰਨੀ ਮਾੜੀ ਨਹੀਂ ਆ ਅਗਲਾ ਕਹਿੰਦਾ ਮਾਰ ਦੋ ਵੀ ਇਹਨੂੰ ਤਰੱਕੀ ਕਰਦਾਂ ਆਪ ਤਰੱਕੀ ਨਹੀਂ ਕਰ ਸਕਦਾ ਕੋਈ ਵੀ ਇੱਥੇ ਅਗਲਾ ਕਹਿੰਦਾ ਮੈਂ ਉਹਨੂੰ ਦੇਖ ਕੇ ਮੈਂ ਆਪ ਪਰ ਗਲਤ ਕੀਤਾ ਬਹੁਤ ਮਾੜਾ ਕੀਤਾ ਸਾਰਨਾ ਬਹੁਤ ਜਿਆਦਾ ਮਾੜਾ ਕੀਤਾ ਜੀ ਇਹਨਾਂ ਨੇ ਭਾਈ ਜੰਨਰ ਤਰੱਕੀ ਕਰਦੇ ਤਾਂ ਲੋਕ ਛੱਡਦੇ ਨੇ ਤਾਂ ਲੱਗਦਾ ਵੀ ਇਹ ਤਰੱਕੀ ਦੇ ਕਰਕੇ ਹੀ ਇਹ ਸਭ ਕੁਝ ਹੋਇਆ ਦੇਖੋ ਯਾਰ ਸਾਨੂੰ ਤਾਂ ਕੁਝ ਨਹੀਂ ਪਤਾ ਸਾਨੂੰ ਇੰਨਾ ਪਤਾ ਹੁੰਦਾ ਸੀ ਕੱਲੇ ਨੂੰ ਨਹੀਂ ਛੱਡਦੇ ਸੀ ਜਿਹੜਾ ਕੁਝ ਹੋਇਆ ਬਸ ਉਹ ਦੁਕਾਨ ਦੇ ਕਰਕੇ ਹੋਇਆ ਵੀ ਇੱਧਰ ਨਾ ਹੋਵੇ ਇੱਧਰ ਨਾ ਲਾ ਬਾਅਦ ਚ ਉਹਨਾਂ ਨੇ ਮੰਗਲਵਾਰ ਨੂੰ ਸਵੇਰ ਤੋਂ ਲੈ ਕੇ ਆਥਨ ਤੱਕ ਪਤਾ ਨਹੀਂ ਕਿ ਕਿਸ ਕੋ ਮੋਟਰਸਾਈਕਲ ਮਾਰ ਕੇ ਰੋਕਿਆ ਉਹਨੇ ਗੱਡੀ ਬਾਹਰ ਆ ਗਿਆ ਗੱਡੀ ਤੋਂ ਜੇਸਲਾ ਨਾਲ ਹੁੰਦਾ ਪਲਾਉ 5-7 ਦਿਨ ਹੋਰ ਹੁੰਦੇ ਜੇਸਲਾ ਉਹਦੇ ਉਹਨੂੰ ਤਾਂ ਪਤਾ ਹੀ ਨਹੀਂ ਸੀਗਾ ਇਹ ਚੀਜ਼ ਦਾ ਵੀ ਮੈਨੂੰ ਇਸ ਕਰਕੇ ਰੋਕਿਆ ਗਿਆ ਗੱਡੀ ਚ ਹੀ ਰਹਿ ਗਿਆ ਸਰ ਗੱਡੀ ਚ ਸੀ ਗੱਡੀ ਚ ਗੱਡੀ ਚ ਉਹਨਾਂ ਨੇ ਸਾਰਾ ਕੁਝ ਇਹਨਾਂ ਦੇ ਵਾਰਦਾਤ ਕਰਕੇ ਸਾਰੇ 5-7 ਜਣੇ ਜਿੰਨੇ ਸੀਗੇ ਉਹਨਾਂ ਨੇ ਇਹਨੂੰ ਸੱਟ ਕੇ ਉਹਦੇ ਤਾਂ ਘਰੇ ਮੇਰੀ ਬੇਟੀ ਨੂੰ ਲੋ ਨੂੰ ਕਹਤਾ ਸੀ ਵੀ ਮੈਂ ਆਉਣਾ ਆਪਾਂ ਮੂਵੀ ਦੇ ਕੰਧਾ ਮੇਰਾ ਬੇਟਾ ਉੱਥੇ ਟ੍ਰੇਡ ਕਰਦਾ ਡਿਸਪੈਚ ਦਾ ਰਾਤ ਨੂੰ ਕੋਈ ਇੱਕ ਦਫ਼ਤਰ ਚ ਉਹ ਇੱਕ ਤਾਂ ਦੋਨੇ ਜ਼ੋਰ ਪਰ ਜਾਈ ਉੱਥੇ ਰਾਹ ਚ ਜਾ ਰਹੇ ਸੀ ਸਾਡੀ ਬਲੀਨੋ ਗੱਡੀ ਤੇ ਇਹਨਾਂ ਨੇ ਮੈਂ ਉਹਨਾਂ ਨੂੰ ਕਿਹਾ ਭਾਬੀ ਨੂੰ ਮੈਂ ਕਿਹਾ ਭਾਬੀ ਤੁਸੀਂ ਤਿਆਰ ਕਰੋ ਹੋਏ ਹੋ ਰਾਤ ਨੂੰ ਮੈਂ ਰੋਟੀ ਖਾਣ ਆਇਆ ਸੀ ਘਰੇ ਮੈਂ ਸੇਮ ਦਫ਼ਤਰ ਚ ਹੀ ਸੀਗਾ ਬੀਰੇ ਵਾਲੇ ਦਫ਼ਤਰ ਚ ਜਿੱਥੇ ਕਲਾਸ ਲੱਗਦੀ ਹੁੰਦੀ ਸੀ ਮੈਂ ਕਿਹਾ ਵੀ ਭਾਬੀ ਵੀ ਹਾਂ ਤੂੰ ਤਿਆਰ ਹੋਈ ਹੋਇਓ ਉਹ ਕਹਿੰਦੇ ਮੈਂ ਮੂਵੀ ਦੇਖਣ ਜਾਣਾ ਤੇਰੇ ਵੀਰੇ ਨਾਲ ਉਹਨਾਂ ਨੂੰ ਤਾਂ ਜਵਾਕਾਂ ਤੋਂ ਬਾਅਦ ਹੁਣ ਦੇਖਣ ਜਾਣਾ ਸੀ ਮੂਵੀ 2.5 ਸਾਲ ਬਾਅਦ ਵਿਚਾਰੇ ਮੂਵੀ ਨਹੀਂ ਸੀ ਦੇਖਣ ਗਏ 2.5 ਸਾਲ ਦੇ ਤੇ ਜਦੋਂ ਇਹ ਵਾਰਦਾਤ ਹੋ ਰਹੀ ਸੀਗੀ ਮੈਂ ਰੋਟੀ ਖਾ ਰਿਆ ਸੀ ਘਰੇ ਮੈਂ ਜਦੋਂ ਪਾਣੀ ਪੀਤਾ ਨਾ ਵੀਰੇ ਦਾ ਫੋਨ ਆ ਗਿਆ ਵੀ ਤੂੰ ਤਿਆਰ ਆ ਸੰਦੀਪ ਨੂੰ ਮੇਰੀ ਭਾਬੀ ਨੂੰ ਕਹਿੰਦੇ ਭਾਬੀ ਕਹਿੰਦੀ ਹਾਂ ਮੈਂ ਤਿਆਰ ਆ ਕਹਿੰਦਾ ਫਿਰ ਗੱਟਾ ਜਾ ਕੇ ਖੜ ਜਾ ਮੈਂ ਛੋਟੀ ਗੱਡੀ ਮੇਰੇ ਕੋਲੇ ਹੁੰਦੀ ਆ ਮੈਂ ਸੈਲਫ ਮਾਰੀ ਮੈਂ ਕਹਾਂ ਭਾਬੀ ਮੇਰੇ ਨਾਲ ਹੀ ਬਹਿ ਜਾਓ ਮੈਂ ਉਧਰ ਨੂੰ ਹੀ ਜਾਣਾ ਉਹਨਾਂ ਨੇ ਇੱਧਰ ਨੂੰ ਆਣਾ ਆਪਾਂ ਰਾਹ ਚ ਅਦਲਾ ਬਦਲੀ ਕਰ ਲਾਂਗੇ ਭਾਬੀ ਨੂੰ ਤੁਸੀਂ ਉਹਦੇ ਨਾਲ ਹੋ ਜਾਓ ਵੀਰੇ ਨਾਲ ਤੇ ਜਦੋਂ ਰਾਹ ਚ ਜਾ ਰਹੇ ਸੀ ਜੀ ਗੱਡੀਆਂ ਦੇ ਗੱਡੀ ਦੇ ਭਾਂਬੜ ਉੱਤੇ ਤੱਕ ਸੀਗੇ ਜੀ ਪਹਿਲਾਂ ਭਾਬੀ ਕਹਿੰਦੀ ਵੀ ਕਿਸੇ ਦੀ ਗੱਡੀ ਮੱਚ ਰਹੀ ਆ ਜਦੋਂ ਹੀ ਮੈਂ ਦੇਖਿਆ ਸਾਡੀ ਹੋ ਸੀਗੀ ਜੀ ਵੀਰਾ ਮੂਰੇ ਤੜਪੀ ਜਾਂਦਾ ਸੀਗਾ ਜੀ ਰੋਡ ਤੇ ਪਿਆ ਸਾਲਾ ਕਿਸੇ ਨੇ ਫੋਨ ਵੀ ਨਹੀਂ ਲਾਇਆ ਜੀ ਕਿਸੇ ਨੇ ਫੋਨ ਕੀ ਲਾਉਣਾ ਹੀ ਕਿਸੇ ਨੇ ਚੱਕਿਆ ਵੀ ਨਹੀਂ ਉਹਨੂੰ 15 ਜਣੇ ਗੜੇ ਸੀ ਮੂਵੀ ਬਣਾਈ ਜਾਂਦੇ ਸੀ ਕਿ ਸਾਰੇ ਜਣੇ ਬਸ ਲੋਕ ਖੜੇ ਕਿਸੇ ਨੇ ਮੂਵੀਆਂ ਬਣਾਉਣ ਲੱਗ ਗਏ ਮੂਵੀਆਂ ਬਣਾਉਣ ਲੱਗ ਗਏ ਜੀ ਕਿਸੇ ਨੇ ਨਾ ਸਾਨੂੰ ਫੋਨ ਲਾਇਆ ਨਾ 108 ਨੰਬਰ ਐਂਬੂਲੈਂਸ ਨੂੰ ਫੋਨ ਲਾਇਆ ਨਾ ਫਾਇਰ ਬ੍ਰਿਗੇਡ ਨੂੰ ਫੋਨ ਲਾਇਆ ਫਿਰ ਅਸੀਂ ਜੀ ਮੇਤੋਂ ਦੇ ਭਾਬੀ ਤੋਂ ਚੱਕਿਆ ਨਾ ਜਾਵੇ ਵੀਰਾ ਥੋੜਾ ਜਿਹਾ ਭਾਰਾ ਹੈਵੀ ਸੀਗਾ ਇੱਕ ਕੁਇੰਟਲ ਹੋਊ weight ਤੇ ਫਿਰ ਅਰਮਾਨ ਮੁੰਡਾ ਮੇਰਾ ਦੋਸਤ ਹੀ ਆ ਮਲਕ ਦਾ ਉਹਦਾ ਫੋਨ ਆ ਗਿਆ ਕੁਦਰਤੀ ਕਹਿੰਦਾ ਰੋਟੀ ਖਾ ਕੇ ਹਜੇ ਆਇਆ ਨਹੀਂ ਤੂੰ ਆਫਿਸ ਡਿਸਪੈਚ ਵਾਲੇ ਚ ਤੇ ਮੈਂ ਜਦ ਉਹਨੂੰ ਕਿਹਾ ਵੀ ਤੂੰ ਇੱਧਰ ਨੂੰ ਆ ਜਾ ਆਪਣੀ ਗੱਡੀ ਨੂੰ ਅੱਗ ਲੱਗੀ ਉਹ ਜੀ ਵਿਚਾਰਾ ਸੈਲਫ ਮਾਰ ਕੇ ਗੱਡੀ ਚੱਕ ਕੇ ਆ ਵੀ ਗਿਆ ਮੇਰੇ ਕੋਲੇ ਫਿਰ ਵੀ ਕਿਸੇ ਨੇ ਜੀ ਹੱਥ ਨਹੀਂ ਫੜਾਇਆ ਹੀ ਮੈਂ ਆਪ ਇਕੱਲਾ ਖਿੜੀ ਜਾਮਾ ਜੀ ਫਿਰ ਅਰਮਾਨ ਆਇਆ ਵਿਚਾਰਾ ਉਹ ਅੱਗ ਦੇ ਵਿੱਚੋਂ ਹੀ ਪਤਾ ਨਹੀਂ ਕਿਵੇਂ ਆ ਗਿਆ ਕਿਉਂਕਿ ਉਹਦੇ ਪਿੱਛੋਂ ਆਇਆ ਨਾ ਉਹ ਗੱਡੀ ਨੂੰ ਅੱਗ ਲੱਗੀ ਹੋਈ ਸੀਗੀ ਵੀਰਾ ਮੂਰੇ ਪਿਆ ਸੀ ਤੇ ਮੈਂ ਵੀ ਵੀਰੇ ਕੋਲੇ ਸੀ ਉਹ ਵਿਚਾਰਾ ਵਿੱਚੋਂ ਹੀ ਆ ਗਿਆ ਜੀ ਤੇ ਅਸੀਂ ਦੋਨਾਂ ਨੇ ਚੱਕ ਕੇ ਰੱਖਣ ਲੱਗੇ ਸੀਗੇ ਅਸੀਂ ਕਿਹਾ ਬਾਈ ਸ਼ਰਮ ਕਰ ਲੋ ਮੂਵੀਆ ਬਣਾਈ ਜਾਂਦੇ ਹੋ ਸਾਡੇ ਨਾਲ ਹੈਲਪ ਹੀ ਕਰਾ ਦਿਓ ਕੋਈ ਜਣਾ ਗੱਡੀ ਚ ਤਾਂ ਰਖਾ ਦਿਓ ਮੇਰੇ ਭਰਾ ਨੂੰ ਵੀ ਮੇਰਾ ਸਗਾ ਭ ਤੇ ਫਿਰ ਉਹਨਾਂ ਨੇ ਚਲ ਦੋ ਜਣਿਆਂ ਨੇ ਰਖਾਤਾ ਤੇ ਅਸੀਂ ਜਦੋਂ ਇਹ ਕਲਿਆਣੀ ਤੇ ਲੈ ਕੇ ਗਏ ਉਹਨਾਂ ਨੇ ਰੈਫਰ ਕਰਤਾ 20 ਮਿੰਟ ਟੀਕੇ ਰੂਕੇ ਲਾਈ ਵੀ ਬਲੀਡਿੰਗ ਰੁਕ ਜਵੇ ਰੈਫਰ ਕਰਤਾ ਤੇ ਉਹਨਾਂ ਨੇ ਕਿਹਾ ਵੀ ਨਿਊਰੋ ਸਿਟੀ ਲੈ ਜਾਓ ਦਿਮਾਗ ਵਾਲੇ ਹਸਪਤਾਲ ਉੱਥੇ ਜਾ ਕੇ ਜੀ ਵੀਰਾ ਹਜੇ ਥੋੜਾ ਜਿਹਾ ਹੋਸ਼ ਈ ਸੀਗਾ ਕਹਿੰਦਾ ਸੀ ਮੈਨੂੰ ਪਾਣੀ ਪਿਆ ਦਿਓ ਮੈਂ ਮਰ ਜਾਣਾ ਮੈਨੂੰ ਪਾਣੀ ਪਿਆ ਦਿਓ ਉਹਨੂੰ ਪਾਣੀ ਪੀ ਆ ਨਹੀਂ ਸਕਦੇ ਸੀਗੇ ਬਲੱਡ ਅੰਦਰ ਗਿਆ ਹੋਇਆ ਸੀਗਾ ਉਹ ਸੈਕਸ਼ਨ ਪਾਈਪ ਨਾਲ ਜਿਵੇਂ ਵੈਕਿਊਮ ਕਲੀਨਰ ਵਾਂਗੂ ਕੱਢਣਾ ਸੀ ਵਿੱਚੋਂ ਸੈਕਸ਼ਨ ਪਾਈਪ ਨਾਲ ਖੂਨ ਅੰਦਰੋਂ ਤੇ ਜੋ ਸੀਟੀ ਸਕੈਨ ਵਗੈਰਾ ਹੋ ਰਹੀ ਸੀ ਜਦੋਂ ਜੀ ਆਈ ਸੀ ਯੂ ਚ ਲੈ ਕੇ ਗਏ ਤਾਂ ਉਹ ਦਮ ਤੋੜ ਗਿਆ ਜੀ 11:30 ਵਜੇ ਜੀ ਉਹਨਾਂ ਨੇ ਉਹ ਦੋ ਵਾਰੀ ਗਿਆ ਚਾਚਾ ਚਾਚਾ ਦੋ ਜਣੇ ਮੈਨੂੰ ਸੱਦਣ ਆਏ ਵੀ ਚਾਚਾ ਕਹੋਣਾ ਮੈਂ ਕਿਹਾ ਜੀ ਮੈਂ ਆ ਜਦੋਂ ਮੈਂ ਆਈ ਸੀ ਯੂ ਚ ਬੜਿਆ ਬਸ ਲਾਸਟ ਸਮੇਂ ਮੇਰੇ ਸ਼ੇਰ ਨੇ ਲਿਆ ਮਿੱਟੀ ਹੋ ਗਿਆ 17-18 ਟੱਕ ਲੱਗੇ ਸੀਗੇ ਜੀ ਉਹਦੀ ਬੋਡੀ ਤੇ 17-18 ਕਿਰਪਾਨ ਨਾਲ 12 ਦਿਨਾਂ ਤੱਕ ਜੀ ਸਿਰਫ ਸਿਰ ਦੇ ਵਿੱਚ ਨਹੀਂ ਹਾਂ ਬੈਕ ਸੈਟ ਸਾਰੀ ਖਤਮ ਕੀਤੀ ਹੋਈ ਸੀ ਪਿੱਛੇ ਆ ਸਾਈਡ ਚ ਪੂਰਾ ਦੋਹੇ ਹੱਥ ਪੈਂਦੇ ਸੀ ਜਦੋਂ ਮੇਰਾ ਦੋਸਤ ਰਮਾਨ ਚੱਕਣ ਲੱਗਿਆ ਉਹਦਾ ਹੱਥ ਇੰਨਾ ਚਲਾ ਗਿਆ ਜੀ ਅੰਦਰ ਕੋਪੜੀ ਦੇ ਜਦੋਂ ਸਿਰ ਤੋਂ ਚੱਕ ਕੇ ਚੱਕਣ ਲੱਗਿਆ ਵੀ ਗੱਡੀ 'ਚ ਰੱਖਾਂਗੇ ਵੀਡੀਓਜ਼ ਆਈਆਂ ਨੇ ਉਹ 'ਚ ਮੈਂ ਰੋਨਾਂ ਦੀ ਹਲੇ ਦੁਪੱਟੇ ਉੱਥੇ ਪਏ ਨੇ ਜੀ ਦੋਵਾਂ ਭਰਾਵਾਂ ਦੇ ਜਿਹੜੇ ਰੰਗ ਦੇ ਬੰਦੇ ਨੇ ਉਹ ਮੂਵੀਆਂ 'ਚ ਵੀ ਆਏ ਹੋਏ ਨੇ ਦੋਹੇ ਦੁਪੱਟੇ ਬੰਦੇ ਨੇ ਉਹ ਵੀ ਮੈਂ ਪ੍ਰਸ਼ਾਸਨ ਨੂੰ ਅੱਜ ਬੇਨਤੀ ਕਰੂੰਗਾ ਵੀ ਉਹ ਦੁਪੱਟੇ ਲੈ ਕੇ ਜਾਣ ਕੋਰਟ ਦੇ ਵਿੱਚ ਪੇਸ਼ ਕੀਤੇ ਜਾਣ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਕਿਸੇ ਤਾਰੀ ਨਹੀਂ ਹੋਈ ਹਲੇ ਤੱਕ ਜ਼ਿੰਦਾਰੀ ਹਲੇ ਕੋਈ ਨਹੀਂ ਐਸਐਸਪੀ ਸਾਹਿਬ ਸਾਨੂੰ ਪੂਰਾ ਤੇ ਡੀਐਸਪੀ ਸਾਹਿਬ ਸਾਨੂੰ ਪੂਰਾ ਹੌਸਲਾ ਦੇ ਰਹੇ ਨੇ ਵੀ ਗੈਰ ਜ਼ਬਦਾਰੀਆਂ ਜਲਦੀ ਤੋਂ ਜਲਦੀ ਹੋਣਗੀਆਂ ਪਰ ਅਸੀਂ ਫੇਰ ਵੀ ਉਹਨਾਂ ਦੇ ਕਹਿਣ ਮੁਤਾਬਕ ਪਹਿਲਾਂ ਸਾਡੇ ਪਿੰਡ ਦੇ ਤੇ ਹੋਰ ਇੱਥੋਂ ਦੇ ਬੰਦੇ ਕਹਿੰਦੇ ਸੀ ਵੀ ਆਪਾਂ ਧਰਨਾ ਲਾ ਦਈਏ ਫਿਰ ਅਸੀਂ ਸੁਵੀ ਸਾਹਿਬ ਨੇ ਅੱਜ ਸਾਨੂੰ تسਲੀ ਦਿੱਤੀ ਵੀ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਕਤਲ ਜਲਦ ਤੋਂ ਜਲਦੀ ਫੜੇ ਜਾਣਗੇ ਯਕੀਨ ਤਾਂ ਨਹੀਂ ਹੁੰਦਾ ਆਉਣਾ ਵੀ ਇਹ ਸਭ ਕੁਝ ਹੋ ਗਿਆ ਸਰ ਯਕੀਨ ਤਾਂ ਨਹੀਂ ਹੁੰਦਾ ਛੋਟਾ ਜਿਹਾ ਹੁੰਦਾ ਲਿਆਂਦਾ ਸੀ ਛੋਟੇ ਜਿਹੇ ਹੁੰਦੇ ਉਹ ਪਾਲੇ ਹੁਣ ਛੋਟੇ ਜਿਹੇ ਹੁੰਦੇ ਉਹਦੇ ਬੇਟੇ ਪਾਲਾਂਗੇ ਅਸੀਂ ਸਵਾ 3 ਸਾਲ ਦੇ ਦੇ ਜੋੜੇ ਬੇਟੇ ਨੇ ਜੀ ਸਵਾ 2 ਸਾਲ ਤ ਸੋ ਤਾਇਆ ਲਿਆਂਦਾ ਸੀਗਾ ਹਾਂਜੀ ਇਹਨਾਂ ਦਾ ਪਿੰਡ ਖੰਡੂਰ ਸੀ ਜੀ ਇਹ ਉੱਥੋਂ ਲਿਆਂਦੇ ਸੀ ਆਪਾਂ ਮਾਸੀ ਦੀ ਡੈਥ ਹੋ ਗਈ ਸੀ ਜੀ ਮੇਰੇ ਮਾਸੀ ਜੀ ਦਾ ਬੇਟਾ ਸੀ ਫਿਰ ਇਹਨਾਂ ਦੇ ਮਜ਼ਰ ਮੇਰੇ ਸਹਰ ਤਰਤੇ ਸੀਗੇ ਇੱਕ ਬੇਟੀ ਸੀ ਵੱਡੀ ਐ ਤੋਂ ਉਹ ਫੋਰਨ ਕੈਨੇਡਾ ਵਾ ਉਹ ਵੀ ਆਈ ਹੋਈ ਐ ਪਿੱਛੇ ਦੀ 5 ਮਹੀਨੇ ਹੋ ਗਿਆ ਉਹਦਾ ਮੈਰਿਜ ਕੀਤੀ 6 ਮਹੀਨੇ ਦੇ ਸਤਾਂ ਤੋਂ ਦੋਨੋਂ ਉਸ ਇਲਾਕੇ ਦਾ ਸੀ ਇਹ ਮੇਰਾ ਬੇਟਾ ਉਦੋਂ ਬਾਅਦ ਚ ਯਾਰ ਉਹ 99 ਦਾ ਜਨਮ ਆਦਾ 6 ਦਾ ਜਨਮ 900 ਹਲੋਟਾ ਇਹਨਾਂ ਦੇ ਜਵਕਾਂ ਨੂੰ ਪਾਲਿਆ ਮੈਨੂੰ ਅਜੇ ਤਾਈਂ ਉਹ ਕਿਸੇ ਨੂੰ ਕਾਉਂਸਲ ਨਹੀਂ ਘੋੜ ਦਿੱਤੀ ਇੰਨੀ ਮਿਹਨਤ ਕਰਦਾ ਸੀ ਪਰ ਅੱਜ ਅਸੀਂ ਕੁਝ ਨਹੀਂ ਕਾਸਾ ਮਸਾ ਜਿੱਤ ਪੁੱਪੀ ਜੀ ਉਹਨਾਂ ਸਾਰੇ ਕਿ ਮੈਂ ਤੋਂ ਤੀੜ੍ਹੜ ਕੇ ਕੱਢ ਦਿਆ ਵੀ ਪੁਲਿਸ ਅਜੇ ਜਵਾਬ ਹੀ ਦਿੱਤਾ ਜਾਵੇ ਇਹਨਾਂ ਇਹਨਾਂ ਪਿਆਰ ਦਿੱਤਾ ਸੀ ਅੱਜ ਤਾਈਂ ਸਾਰੇ ਕਿ ਗਲੀ ਵੀ ਗਲੀ ਦਾ ਉਹ ਬਈਆ ਇਹਨਾਂ ਨੇ ਇਹਦਾ ਹੀ ਅਸਰ ਡੈਡੀ ਨੇ ਮੈਂ ਖਾ ਸਾਡੀ ਅਸਲ ਹੁੰਦਾ ਜਿਆਦਾ ਉਹ ਵੀ ਇਹਨਾਂ ਦਾ ਕਰ ਚਲ ਕੋਈ ਇਹਨਾਂ ਵੇ ਇਤੋ ਚੱਕ ਚੱਕ ਇਹ ਸਾਡੀ ਜੀ ਪਰਚਾਈ ਸੀਗੀ ਜੀ ਕੋ 6 ਮਹੀਨੇ ਦੀ ਹੁੰਦੀ ਸੀ ਉਹਦਾ ਡੈਡੀ ਗੁজার ਗਿਆ ਸੀ ਉਹਦੀ ਮਾਂ ਨੂੰ ਪਤਾ ਵੀ ਉਹਨੇ ਕਿਵੇਂ ਵੜਿਆ ਹੋਣਾ ਉਹਨੂੰ ਉਹ ਕੱਲੀ ਸੀਗੀ ਉਹਦੀ ਮਾਂ ਘਰੇ ਨਾ ਦਾਦਾ ਜੱਦੀ ਰਹੇ ਸਾਡੇ ਤਾਂ ਜੀ ਰੱਬ ਹੀ ਵਾਦ ਪਿਆ ਸਸਾ ਨੂੰ ਕੋਈ ਸਲੂਸ਼ਨ ਨਹੀਂ ਮিজੜਾ ਦਾ ਕੁਝ ਤੋੜ ਕੱਢ ਸਹੀ ਤਾਂ ਪ੍ਰਸ਼ਾਸਨ ਨੇ ਕੇਹੀ ਬੰਨ ਕਰਦੇ ਵੀ ਸਖਤ ਸਖਤ ਉਹਨਾਂ ਨੂੰ ਵੜ ਕੇ ਸਜ਼ਾ ਦਿੱਤੀ ਜਾ ਬਸ ਧੰਨਵਾਦ ਜੀ ਜ਼ਿੰਦਗੀ ਵੀ ਕਿੱਦਾਂ ਕਰਤੇ ਜਿਹੜੇ ਬਿਨ ਪਿਓ ਤੇ ਬਿਨ ਪਿਓ ਤੇ ਸੀ ਹੁਣ ਹੁਣ ਸੁੱਖ ਮਿਲਿਆ ਸੀਗਾ ਇਹ ਵਿਚਾਰੀ ਨੂੰ ਤੇ ਹੁਣ ਆਹ ਬਾਣਾ ਵਾਪਰ ਗਿਆ ਜੀ ਕਿਦਾਂ ਸੋਚ ਕੇ ਤਾਂ ਸੀ ਕਹਿੰਦੇ ਵੀ ਅ ਬਿਲਕੁਲ ਡਾਊਨ ਤੋਂ ਉੱਠਿਆ ਸੀਗਾ ਵੀ ਪਰਿਵਾਰ ਨੂੰ ਸਭ ਕੁਝ ਦਿੱਤਾ ਲੱਗਿਆ ਨੇ ਕੰਮ ਕਰਦਾ ਸੀਗਾ ਅੱਜ ਔਰ ਡਿਸਕਸ ਆ ਉਹਦਾ ਉਹਲਾ ਉਹ ਉਹਬਰਜੀ ਦਾ ਜਿਹੜਾ ਕਰਦੇ ਹੁੰਦੇ ਆ ਹਾਂਜੀ ਉੱਥੇ ਨੇ ਤਿੰਨ ਚਾਰ ਸਾਲ ਤਿੰਨ ਚਾਰ ਮਹੀਨੇ ਲਾਏ ਟਾਂਡਰ ਨੂੰ ਦਿਵਾਲੀ ਵਾਲੇ ਦੇ ਕਹਿੰਦਾ ਮੰਮੀ ਮੈਂ ਆਉਣਾ ਕਹਿੰਦਾ ਸ਼ੋ ਇਹ ਨੰਮੀ ਦੇ ਹੱਥ ਸੌਣ ਨੂੰ ਜਾਂਦੇ ਮੈਂ ਨਹੀਂ ਕਰਦਾ ਕਦੀ ਨਾ ਕਰੋ ਫਿਰ ਉਹ ਇਸ ਲਾਈਨ 'ਚ ਇਸ ਲਾਈਨ 'ਚ ਆ ਕੇ ਉਹਨੇ ਬਸ ਪਿੱਛੇ ਮੁੜ ਕੇ ਨਹੀਂ ਸੀ ਦੇਖਿਆ ਬਸ 2018-19 ਤੋਂ ਸਟਾਰਟ ਕੀਤਾ ਸੀ ਉਹਨਾਂ ਨੇ ਕੰਮ 6-7 ਸਾਲ 'ਚ ਇੱਥੇ ਚਲਾਇਆ ਗਿਆ ਸੀ ਸਟੂਡੈਂਟ ਵੀ ਉਹਦੀ ਵੇਟਿੰਗ ਲਿਸਟ ਚ ਹੁੰਦੇ ਸੀ ਇੰਨੀ ਵੀ ਉਹ ਕਹਿੰਦਾ ਜਿੰਮੇਬਦ ਕਰੂੰਗਾ ਨਹੀਂ ਸਮਝਾ ਪਾਉਂਗਾ ਕਿਸੇ ਵੀ ਮੈਂ ਉਹਨਾਂ ਕੀ ਕੰਮ ਕਰਨਾ ਲਾਲਚ ਮਤਲਬ ਕਿਸੇ ਪਰ ਕਰਨਾ ਕੋਈ ਲਾਲਚ ਨਹੀਂ ਨਹੀਂ ਜੀ ਲਾਲਚ ਦਾ ਮਤਲਬ ਹੀ ਨਹੀਂ ਕੋਈ ਸੀ ਜਿਹਨੇ ਉਹਨਾਂ ਦੀ ਸੈਟਿੰਗ ਚ ਹੁੰਦੇ ਸੀ ਵੀ ਜਿਹੜੇ 18 ਜਣੇ 15 ਜਣੇ ਜਿੰਨੇ ਉਹ ਰੇਂਜ ਚ ਰੱਖ ਸਕਦਾ ਸੀ ਉਹਨੇ ਸਟੂਡੈਂਟਾਂ ਤੋਂ ਕਹਿੰਦਾ ਸੀ ਸਟੂਡੈਂਟ ਵੀ ਇਹ ਨਹੀਂ ਕਰਦੇ ਸੀ ਵੀ ਸਾਰੇ ਸੀ ਥੋੜੇ ਦੇ ਕੋਲੋਂ ਇਹ ਸਿੱਖਣਾ ਸਭਾ 6 ਮਹੀਨੇ ਨਾਲ ਲਵਾਉ ਸਾਡੀ ਕੋਲ ਉਹੀ ਲੋਕੀ ਫੋਲੋ ਕਰਦੇ ਸੀ ਲੱਖ ਤਾਂ ਉਹਦੇ ਇੰਸਟਾਗ੍ਰam ਤੇ ਫੋਲੋਅਰ ਸੀ YouTube ਤੇ ਵੀ ਬਹੁਤ ਸੀ ਜ ਤੁਸੀਂ ਚੈੱਕ ਕਰਕੇ ਦੇਖ ਲਓ ਪੰਜਾਬੀ ਟ੍ਰੇਡਰਸ ਦੇ ਨਾਮ ਤੋਂ ਤੁਹਾਨੂੰ ਸਾਰਾ ਕੁਝ ਸਾਹਮਣੇ ਆ ਜਾਊਗਾ ਜੀ ਐਤਾਂ ਇਹ ਵੀ ਕਿਸੇ ਨਾਲ ਕੰਟਰੋਵਰਸੀ ਵਗੈਰਾ ਵੀ ਨਹੀਂ ਸੀਗੀ 7 ਸਾਲ ਹੋ ਗਏ ਸੀਗੇ ਕਿਸੇ ਨਾਲ ਉੱਚ-ਨੀਚ ਵੀ ਨਹੀਂ ਹੋਈ ਇੰਸਟਾਗ੍ਰam ਚਲਾਉਂਦੇ ਨੇ ਸਾਰੇ ਲੋਕ ਦੇਖਦੇ ਨੇ ਅਕਸਰ ਕਿਸੇ ਨਾਲ ਊਚ ਨੀਚ ਜਾਂ ਕਿਸੇ ਤੇ ਲਾ ਕੇ ਕਦੇ ਸਟੋਰੀ ਵੀ ਨਹੀਂ ਸਪਾਈ ਵੀਰੇ ਨੇ ਬਸ ਦੇਖਿਆ ਸਿਰਫ ਕੰਮ ਦੀਆਂ ਗੱਲਾਂ ਹੀ ਸੀ ਬਸ ਇੱਕ ਜਿਹੜੀ ਕਹਿੰਦੇ ਸੀ ਵੀ ਫਰਾਡ ਤੋਂ ਬਚੋ ਵੀ ਆਪਣੇ ਨਾਮ ਤੇ ਫਰਾਡ ਜ਼ਰੂਰ ਹੋ ਰਿਹਾ ਬਾਕੀ ਕਿਸੇ ਤੇ ਲਾ ਕੇ ਤਾਂ ਕਦੇ ਸਟੋਰੀ ਪਾਈ ਹੋਈ ਨਹੀਂ ਜੀ ਬਸ ਦੋ ਮਿੰਟ ਦੇ ਦਿਓ ਦੋ ਮਿੰਟ ਬਸ ਜੀ ਮੇਰਾ ਭਾਈ ਖਾ ਲਿਆ ਉਹਨਾਂ ਨੇ ਜਿਆਦਾ ਪਰਿਵਾਰ ਨਾਲ ਜਿਆਦਾ ਪਰਿਵਾਰ ਨਾਲ ਗੱਲ ਵੀ ਨਹੀਂ ਕਰ ਸਕਦੇ ਕੀ ਕਰੀਏ ਪਰ ਇਹ ਗੱਲ ਆ ਵੀ ਇਨਸਾਫ ਦੇ ਪਰਿਵਾਰ ਮੰਗ ਕਰ ਰਿਆ ਪਰਿਵਾਰ ਨੂੰ ਇਨਸਾਫ ਜਿਹੜਾ ਮਿਲਣਾ ਚਾਹੀਦਾ ਜਿਨ੍ਹਾਂ ਨੇ ਇਹ ਕੰਮ ਕੀਤੇ ਨੇ ਉਹ ਜੇਲ੍ਹਾਂ ਦੀ ਸਲਾਖਾਂ ਦੇ ਪਿੱਛੇ ਹੋਣੇ ਚਾਹੀਦੇ ਨੇ ਤੇ ਜੋ ਵੀ ਆ ਬਣਦੀ ਕਾਰਵਾਈ ਜਿਹੜੀ ਉਹਨਾਂ ਤੇ ਹੋਣੀ ਚਾਹੀਦੀ ਆ ਮੈਂ ਕਵਾਂਗਾ ਕਿ ਪਹਿਲਾਂ ਉਹਨਾਂ ਦੀ ਗ੍ਰਿਫਤਾਰੀ ਹੋਵੇ ਉਸ ਤੋਂ ਬਾਅਦ ਕੋਡ ਜੋ ਫੈਸਲਾ ਲੈਂਦੀ ਆ ਉਸੇ ਰਮੱਥੇ ਹੋਊਗਾ ਪਰ ਹੁਣ ਤਾਂ ਇਹ ਗੱਲ ਆ ਕਿ ਕਿਸ ਹਿਸਾਬ ਨਾਲ ਇਹਨਾਂ ਦੇ ਹੌਂਸਲੇ ਜਿਹੜੇ ਨੇ ਉਹ ਵੱਧ ਚੁੱਕੇ ਹੋਏ ਨੇ ਕਿ ਇਹਨਾਂ ਨੂੰ ਕੋਈ ਡਰ ਨਹੀਂ ਲੱਗਦਾ ਰਸਤੇ 'ਚ ਗੱਡੀ ਰੋਕ ਦਿੰਦੇ ਆ ਹਮਲਾ ਕਰ ਦਿੰਦੇ ਆ ਗੱਡੀ ਨੂੰ ਅੱਗ ਲਾ ਦਿੰਦੇ ਆ ਲੱਗਦਾ ਇਹਨਾਂ ਨੂੰ ਕਿਸੇ ਕਾਨੂੰਨ ਦਾ ਕੋਈ ਵੀ ਜਿਹੜਾ ਹੈ ਉਹ ਡਰ ਉਹ ਨਹੀਂ ਰਹਿ ਗਿਆ ਕੋਈ ਭੈਣ ਨਹੀਂ ਰਹਿ ਗਿਆ ਹੋਇਆ ਇੱਕ ਜ਼ਰੂਰ ਮੈਂ ਕਹਾਂਗਾ ਸਵਾਲ ਪੁੱਛਣੇ ਮੈਨੂੰ ਵੀ ਬੜੇ ਓਕੇ ਨੇ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਕੁਝ ਹੈਗਾ ਸੀ ਜਿਨ੍ਹਾਂ ਨੇ ਕਦੇ ਜੀ ਪਰਚਾ ਦਾ ਦੂਰ ਕਦੇ ਲੰਬਾ ਵੀ ਸੀ ਆਇਆ ਜੀ ਘਰੇ ਜੀ ਤੁਹਾਡੇ ਜਿਨ੍ਹਾਂ ਨੇ ਜਿਨ੍ਹਾਂ ਨੇ ਕਾਰਵਾਈ ਕੀਤੀ ਸਾਨੂੰ ਜਦੋਂ ਡਿਪਟੀ ਸਾਹਿਬ ਨੇ ਸੱਦਿਆ ਦੱਸਿਆ ਨਹੀਂ ਜਸਜੋਬ ਸਾਹਿਬ ਨੇ ਵੀ ਤੁਹਾਨੂੰ ਕੀਤੀ ਸ਼ੱਕ ਆ ਵੀ ਉਹ ਕਿਸੇ ਨਾਲ ਲੜੇ ਤਾਂ ਮੈਂ ਕਿਹਾ ਜੀ ਉਹ ਲੜੇ ਜ਼ਰੂਰ ਸੀ ਪਰ ਉਹ ਬੰਦੇ ਇੰਨੇ ਜੋਗੇ ਨਹੀਂਗੇ ਪਰ ਜਦੋਂ ਰਾਤ ਨੂੰ ਉਹਨਾਂ ਨੇ ਪੋਸਟ ਪਾਈ ਆ ਵੀ ਜਸਕੀਰ ਸਿੰਘ ਅਸੀਂ ਮਾਰਤਾ ਉਹ ਕੱਲਾ ਮੇਨ ਬੰਦਾ ਜ਼ਿੰਮੇਵਾਰੀ ਲੈ ਰਿਹਾ ਕਿਸਨੇ ਪਾਈ ਹੈ ਪੋਸਟ ਪਾਈ ਆ ਜੀ ਰਮਨੇ ਨੇ ਰਮਨਦੀਪ ਰਮਨਦੀਪ ਸਿੰਘ ਬੜਾ ਪਿੰਡ ਦਾ ਹੀ ਨਹੀਂ ਉਹ ਦੁਕਾਨ ਜਿਹਦੇ ਨਾਲ ਖੜਨ ਦੇ ਮੂਰੇ ਕੋਈ ਲੜਾਈ ਹੋਈ ਸੀ ਸ਼ਰੀਆਮ ਪੋਸਟ ਪਾਈ ਆ ਜੀ ਸ਼ਰੀਆਮ ਪੋਸਟ ਪਾਈ ਆ ਜੀ ਸਟੇਟਸ ਪਾਇਆ ਜੀ WhatsApp ਤੇ WhatsApp ਤੇ ਜੱਸੇ ਵੀਰੇ ਦੀ ਮੇਰੇ ਬ੍ਰਦਰ ਦੀ ਲਾਸ਼ ਦੀ ਫੋਟ ਹੈਗਾ ਜੀ ਹੈਗਾ ਸਾਡੇ ਕੋਲ ਸਾਰਿਆਂ ਕੋਲ ਹੀ ਹੈਗਾ ਜੀ ਆਲਮੋਸਟ Instagram ਤੇ ਸਾਡੇ ਕੋਲ ਹੋਰ ਵੀ ਵੀਡੀਓ ਨੇ ਜੀ ਤੁਸੀਂ Instagram ਤੇ ਅਪਲੋਡ ਕੀਤਾ ਹੈ ਜਿਹੜਾ ਨਹੀਂ ਨਹੀਂ ਕੀਤਾ ਨਹੀਂ ਜੀ ਉਹ ਲੋਕਾਂ ਨੇ ਕੀਤਾ ਹੋਇਆ ਵਾ ਪੇਜ ਵਾਲਿਆਂ ਨੇ ਜਿਹੜਾ ਸਟੇਟਸ ਪਾਇਆ ਵੈਲਕਮ ਉਸ ਤੋਂ ਹੋਰ ਵੀ ਵੀਡੀਓਾਂ ਵਾਇਰਲ ਹੋਈਆਂ ਹੋਈਆਂ ਨੇ ਜੀ ਐਂਡ ਤੇ লাশ ਦੀ ਫੋਟੋ ਵੀ ਪਾਈ ਹੈ ਜੀ ਉਹਨਾਂ ਨੇ ਭਾਈ ਇਹ ਮੈਂ ਸਰੇਆ ਕਾ ਪਰਟੀ ਤਾਂ ਮੈਂ ਤਰਹੀ ਰੁਪਾ ਇਹ ਸ਼ਰੇਆ ਬੰਦਾ ਮੰਨ ਰਿਹਾ ਹਾਂਜੀ ਹਾਂ ਜੀ ਅਸੀਂ ਅਹੀਂ ਬਈ ਨਾ ਪੰਗੇ ਲੈ ਨਾ ਲੈ ਇਹ ਸਾਡੀ ਦੁਕਾਨ ਦੇ ਮਰੇ ਗੱਡੀਆਂ ਲਾਉਂਦਾ ਸੀ ਸਰਵਾਰਬਰ ਦਿਖਾਉਂਦਾ ਸੀ ਅੱਜ ਦੇਖੋ ਇਹਦਾ ਰਵਾਲਬਰ ਮੇਰੇ ਹੱਥ 'ਚ ਹੀ ਆ ਤੇ ਉਹ ਇੱਕ ਸਾਕਤ ਗੋਲੀ ਚੱਜਣਾ ਨਹੀਂ ਚੱਲੀ ਭੈਣ ਚੁੱਧਾ ਤੈਨੂੰ ਅਸੀਂ ਕਹੀ ਜੰਨੇ ਆ ਗਲਤ ਨਾ ਕੰਮ ਕਰ ਨਾ ਕਰ ਬਹੁਤ ਇਹਨੂੰ ਮੈਂ ਮੜਾ ਸਮਝਾਇਆ ਬੰਦੂਕੀ ਦੀ ਗੱਲ ਅੱਜ ਬੰਦਾ ਸਾਡਾ ਮਰ ਗਿਆ ਅਸੀਂ ਵੀ ਬਰਬਾਦ ਹੋ ਗਏ ਉਹ ਵੀ ਬਰਬਾਦ ਹੋ ਗਿਆ ਸਾਡਾ ਬਾਪੂ ਅੱਜ ਵੀ ਦੋ ਤਿੰਨ ਵਾਰੀ ਜਾ ਕੇ ਆਇਆ ਇਹ ਨਾ ਕਰੇ ਤੇ ਪਤੰਦਰ ਦੇ ਹੰਕਾਰੇ ਹੋਏ ਅੱਜ ਇਹਨਾਂ ਦਾ ਕੰਦਾ ਕੱਟਤਾ ਠੀਕ ਹੈ ਔਰ ਜੇ ਰਵਾਜ ਰੱਖਣਾ ਸੇਫਟੀ ਲਈ ਰੱਖੋ ਦਿਹਾਉਣ ਲਈ ਨਾ ਕਿੰਨਾਂ ਰੱਖੋ ਅਈ ਤਾਂ ਖੰਡਿਆਣਾ ਨਹੀਂ ਮਾਰਦਾ ਭੈਣ ਜਨੂ ਰਣਾ ਤੇ ਬੜਾ ਸਮਝਾਇਆ ਜੀ ਭਾਈ ਸਾਰਾ ਹਵਾ ਕਰਦਾ ਹੀ ਛੱਡੇ ਅੱਜ ਕੰਮ ਹੋ ਗਿਆ ਵੀਰੇ ਬੜੀ ਤੁਹਾਡੇ ਪਿੰਡ ਦਾ ਹੀ ਹੁੰਦਾ ਏ ਨੀ ਲੋਕਲ ਆ ਜੀ ਸਾਡਾ ਪਿੰਡ ਦਾ ਨਹੀਂ ਸਾਡੇ ਨਾਲ ਹੀ ਬਸ 2 ਕਿਲੋਮੀਟਰ ਦੇ ਘਰ ਆ ਜੀ ਦਾ ਤੇਰੇ ਕੋਈ ਡਰ ਆ ਹੀ ਨਹੀਂ ਵੀ ਅਸੀਂ ਮਾਰੇ ਆ ਮੇਰੀ ਜ਼ਿੰਦਗੀ ਖਰਾਬ ਹੋ ਗਈ ਉਹਦੀ ਵੀ ਹੋ ਗਈ ਮਤਲਬ ਇਹ ਕੋਈ ਉਹ ਥੋੜੀ ਨਾ ਵੀ ਤੁਸੀਂ ਬੜਾ ਵੱਡਾ ਮੋਰਚਾ ਮਾਰ ਲਿਆ ਤੁਸੀਂ ਕੋਈ ਤੁਸੀਂ ਕੋਈ ਜੰਗ ਜਿੱਤ ਕੇ ਆ ਗਏ ਹੋ ਇਹ ਜਿਵੇਂ ਕੋਈ ਮੈਂਟਲ ਅਫਸਰਟ ਚ ਗੱਲ ਕਰ ਰਿਹਾ ਨਾ ਕੋਈ ਆਦਮੀ ਜਾਂ ਕੋਈ غرੂਰ ਲਾ ਲੂ ਇਹ ਉਸ ਤਰ੍ਹਾਂ ਗੱਲ ਕਰ ਰਿਹਾ ਹੈ ਜਿਹੜਾ ਜਦੋਂ ਇਹਨੇ ਦੱਸਿਆ ਵਾ ਲੋਕਾਂ ਨੇ ਨਸ਼ੇ ਚਾਹ ਤੇ ਸ਼ੁਰੂਆਤ ਵਾਹ ਗੁਰਜੀ ਦਾ ਖਾਲਸਾ ਵਾ ਇੱਕ ਜਿਹੀ ਕਿਤੇ ਬੋਲ ਇੱਕ ਵਜੇ ਤੋਂ ਇਹ ਪੀਰੇ ਨੇ ਦਾਰੂ ਦੁਪਹਿਰ ਦੇ ਇਹ ਤੇ ਦੋਵੇਂ ਭਰਾ ਮੇਰਾ ਦੂਜਾ ਭਰਾ ਵੀ ਨਾਲ ਹੀ ਸੀ ਜੀ ਇਹਦੇ ਨਾਲ ਹੋਰ ਤਿੰਨ ਬੰਦੇ ਚਾਰ ਹੋਰ ਵੀ ਨੇ ਜੀ ਇਹਨਾਂ ਨਾਲ ਕਿਉਂਕਿ ਉਹਨਾਂ ਨੇ ਇੱਕ ਨੇ ਮੂਰੇ ਮੋਟਰਸਾਈਕਲ ਸੱਟ ਕੇ ਗੱਡੀ ਰੋਕੀ ਆ ਤੇ ਸਾਡਾ ਬੇਟਾ ਗੱਡੀ 'ਚ ਉਤਰਿਆ ਫਿਰ ਇੱਕ ਨੇ ਮਗਰ ਮੋਟਰਸਾਈਕਲ ਮਾਰਿਆ ਫੇਰੇ ਉਹਦੇ ਦਾਲੇ ਹੋ ਗਏ ਜੀ ਸਾਰੇ ਪੂਰੀ ਸਾਜ਼ਿਸ਼ ਨਾਲ ਮਾਰਿਆ ਜੀ ਪੂਰੀ ਸਾਜ਼ਿਸ਼ ਨਾਲ ਮਾਰਿਆ ਤਾਂ ਹੁਣ ਮੈਂ ਕਵਾਂਗਾ ਹੁਣ ਤਾਂ ਸ਼ਕਲ ਵੀ ਪਹੁੰਚ ਗਈ ਹੈ ਸਭ ਕੁਝ ਪਹੁੰਚ ਗਿਆ ਪੁਲਿਸ ਲਈ ਤਾਂ ਕੰਮ ਹੀ ਬੜਾ ਸੁੱਕਾ ਹੋ ਗਿਆ ਮੈਨੂੰ ਪਤਾ ਮੈਂ ਇਹ ਨਹੀਂ ਕਹਿ ਰਿਹਾ ਪੁਲਿਸ ਦਾ ਕੰਮ ਸੁੱਕਾ ਹੈ ਪਰ ਹੁਣ ਤਾਂ ਪਤਾ ਲੱਗ ਗਿਆ ਵੀ ਕਸੂਰਵਾਰ ਕੌਣ ਆ ਬੰਦਾ ਆਪ ਮੰਨੀ ਜਾ ਰਿਹਾ ਸਟੇਟਸ ਪਾਈ ਜਾ ਰਿਹਾ ਤੁਸੀਂ ਜ਼ਰੂਰ ਹੈ ਕਾਰਵਾਈ ਕਰੋ ਪੁਲਿਸ ਵੀ ਕਹਿ ਰਹੀ ਆ ਵੀ ਹਾਂ ਕਾਰਵਾਈ ਜ਼ਰੂਰ ਹੋ ਵੀ ਲੱਗੀ ਹੋਈ ਆ ਤੇ ਮੈਂ ਕਹਾਂਗਾ ਇਸ ਪਰਿਵਾਰ ਨੂੰ ਜਿਹੜਾ ਹੈ ਇਨਸਾਫ ਮਿਲਣਾ ਚਾਹੀਦਾ ਤੇ ਇਹ ਵੀਡੀਓ ਜ਼ਰੂਰ ਮੈਂ ਕਹਾਂਗਾ ਸਰਕਾਰਾਂ ਤੱਕ ਪਹੁੰਚਾ ਦਿਓ ਵੀ ਹੁਣ ਇਨਸਾਫ ਜਿਹੜਾ ਉਸ ਦੀ ਅ ਇਨਸਾਫ ਜਿਹੜਾ ਉਹ ਰੁਕੇ ਨਾ ਉਹ ਬਿਲਕੁਲ ਇਹਨਾਂ ਨੂੰ ਤੇਜ਼ੀ ਦੇ ਨਾਲ ਜਿਹੜਾ ਹੈ ਉਹ ਇਨਸਾਫ ਮਿਲੇ ਕਿਉਂਕਿ ਇਹਨਾਂ ਦਾ ਉਹ ਤਾਂ ਚਲਾ ਗਿਆ ਪਰਿਵਾਰਕ ਮੈਂਬਰ ਤਾਂ ਚਲੇ ਗਿਆ ਨਾ ਤਾਂ ਪੁੱਤ ਤਾਂ ਚਲਾ ਗਿਆ ਹੁਣ ਇਹਨਾਂ ਦੀ ਇੱਕੋ ਮੰਗ ਆ ਮੇ ਕਿਸੇ ਤਰੀਕੇ ਉਹਦਾ ਇਨਸਾਫ ਮਿਲ ਸਕੇ ਕੈਮਰਾ ਪਰਸਨ ਉਮਿਤ ਖੰਨਾ ਦੇ ਨਾਲ ਮੈਂ ਹਾਕੂ ਵਰਜੋਤ ਸਿੰਘ